ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ। ਹਾਂਜੀ, ਤੇ ਅੱਜ ਆਪਾਂ ਚਿਹਰੇ ਤੇ ਲਾਉਣ ਲੱਗੇ ਸੀ ਚੌਕੋ ਮਾਕਸ। ਹਾਂਜੀ, ਸਾਰੇ ਕਹਿੰਦੇ ਆ ਕਿ ਚੌਕੋ ਮਾਕਸ ਦਾ ਜਿਹੜਾ ਗਲੋ ਬਹੁਤ ਵਧੀਆ ਆਉਂਦਾ ਹੈ, ਤੇ ਕਦੀ ਕਦੀ ਆਪਾਂ ਨੂੰ ਥੋੜਾ ਜਿਹਾ ਟਾਈਮ ਸਕਿਨ ਲਈ ਵੀ ਕੱਢ ਲੈਣਾ ਚਾਹੀਦਾ ਹੈ। ਕਾਫੀ ਜਿਹੜੀ ਬਾਹਰ ਧੁੱਪ ਜਿਹੜੀ ਉਹ ਪੈ ਰਹੀ ਸੀ, ਤੇ ਆਪਾਂ ਸੋਚਿਆ ਕਿ ਚਲੋ ਆਪਾਂ ਵੀ ਕੁਛ ਆਪਣੀ ਸਕਿਨ ਦੇ ਲਈ, ਕਾਫੀ ਡਰਾਈ ਜਿਹੜੀ ਸਕਿਨ ਹੋ ਗਈ ਸੀ, ਤੇ ਆਪਾਂ ਸੋਚਿਆ ਚਲੋ ਕੁਛ ਆਪਾਂ ਸਕਿਨ ਦੇ ਉੱਪਰ ਲਾਉਂਦੇ ਆ। ਤੇ ਚੌਕੋ ਮਾਕਸ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਕੀਤਾ ਹੈ ਫੇਸ ਵਾਸ਼। ਆਪਾਂ ਪਪਾਇਆ ਦਾ, ਓਸੀਆ ਦਾ ਫੇਸ ਵਾਸ਼ ਜਿਹੜਾ ਉਹ ਵਰਤਿਆ ਹੈ। ਤੁਸੀਂ ਕਿਸੇ ਵੀ ਕੰਪਨੀ ਦਾ ਵਰਤ ਸਕਦੇ ਹੋ। ਹਾਂਜੀ, ਤੇ ਹੁਣ ਆਪਾਂ ਲਗਾਵਾਂਗੇ ਚੌਕੋ ਮਾਕਸ। ਚੌਕੋ ਮਾਕਸ ਲਗਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜੀ ਪਟਕੀ ਹੈ ਉਹ ਇਸ ਤਰੀਕੇ ਨਾਲ ਬੰਨ੍ਹ ਲਾਂਗੇ। ਹਾਂਜੀ, ਤੁਸੀਂ ਬੰਨ੍ਹ ਲੈਣੀ, ਕੋਈ ਵੀ ਵਾਲ ਜਿਹੜਾ ਉਹ ਅੱਗੇ ਨਹੀਂ ਹੋਣਾ ਚਾਹੀਦਾ। ਹਾਂਜੀ, ਇੱਦਾਂ ਕਰਕੇ। ਹਾਂਜੀ, ਘੁੱਟ ਕੇ ਆਪਾਂ ਪਟਕੀ ਜਿਹੜੀ ਉਹ ਬੰਨ੍ਹ ਲੈਣੀ ਹੈ, ਕਿਉਂਕਿ ਆਪਣਾ ਜਿਹੜਾ ਮੱਥੇ ਦੇ ਉੱਪਰ ਕੋਈ ਵੀ ਵਾਲ ਆ ਉਹ ਬਾਹਰ ਜਿਹੜਾ ਨਹੀਂ ਦਿਖਣਾ ਚਾਹੀਦਾ। ਜੀ, ਤੁਸੀਂ ਦੇਖ ਸਕਦੇ ਹੋ ਪਟਕੀ ਜਿਹੜੀ ਮੈਂ ਬਿਲਕੁਲ ਘੁੱਟ ਕੇ ਬੰਨ੍ਹ ਲਈ ਹੈ। ਹਾਂਜੀ, ਫੇਸ ਵਾਸ਼ ਆਪਾਂ ਕਰ ਲਿਆ ਸੀ, ਤੁਸੀਂ ਵੀ ਇੱਕ ਵਾਰ ਫੇਸ ਵਾਸ਼ ਜ਼ਰੂਰ ਕਰ ਲੈਣਾ। ਤੇ ਹੁਣ ਆਪਾਂ ਜਿਹੜਾ ਚੌਕੋ ਮਾਕਸ ਲਗਾਉਣ ਲੱਗੇ ਹਾਂ, ਇਹ ਆਮ ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ ਹੈ। ਇਹਦੇ ਵਿੱਚ ਪਾਊਚ ਵੀ ਆਉਂਦਾ ਹੈ, ਦਸ ਰੁਪਏ ਦਾ ਵੀ ਆ ਜਾਂਦਾ, ਤੀਹ ਰੁਪਏ ਦਾ। ਤੇ ਆਪਾਂ ਜਿਹੜੀ ਇਹ ਟਿਊਬ ਲੈਣਤੀ ਹੈ, ਇਹਦੇ ਵਾਰ ਇਹਦੇ ਨਾਲ ਤਿੰਨ ਵਾਰ ਹੋ ਜਾਂਦਾ ਹੈ। ਹਾਂਜੀ, ਆਜੋ ਲਗਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਹੱਥ ਦੇ ਉੱਪਰ ਚੌਕੋ ਮਾਕਸ ਪਾਵਾਂਗੇ। ਹਾਂਜੀ, ਲੈ ਲਿਆ। ਹੁਣ ਇਹਨੂੰ ਆਪਾਂ ਪਤਲਾ ਪਤਲਾ ਟਰਾਈ ਕਰਨਾ ਹੈ ਸਕਿਨ ਦੇ ਉੱਪਰ। ਇਹ ਠੰਡਾ ਕਾਫੀ ਹੁੰਦਾ ਹੈ, ਸਕਿਨ ਨੂੰ ਜਿਹੜੀ ਰਾਹਤ ਮਿਲਦੀ ਹੈ ਗਰਮੀ ਦੇ ਵਿੱਚ ਬਹੁਤ ਵਧੀਆ ਹੈ। ਇਹਦੇ 'ਚ ਪਸੀਨਾ ਵਗੈਰਾ ਵੀ ਹੁੰਦਾ ਹੈ। ਇਹ ਆਪਾਂ ਨੂੰ ਮਹੀਨੇ ਦੇ ਵਿੱਚ ਕਰ ਹੀ ਲੈਣਾ ਚਾਹੀਦਾ ਇੱਕ ਵਾਰ। ਸਾਰੀ ਸਕਿਨ ਤੇ ਆਪਾਂ ਪਤਲਾ ਪਤਲਾ ਜਿਹੜਾ ਉਹ ਲਗਾ ਲਾਂਗੇ। ਇਹ ਠੰਡਾ ਬਹੁਤ ਜ਼ਿਆਦਾ ਹੁੰਦਾ ਹੈ ਤੇ ਆਪਾਂ ਲਗਾਉਣਾ ਪਤਲਾ ਪਤਲਾ ਹੀ ਹੈ। ਹਾਂਜੀ ਗਾਇਜ਼, ਆਪਾਂ ਬਿਲਕੁਲ ਪਤਲਾ ਪਤਲਾ ਲਗਾਵਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਮੋਟੀ ਪਰਤ ਲਗਾ ਲੈਂਦੇ ਆ ਤੇ ਸੁੱਕਣਾ ਜਿਹੜਾ ਉਹ ਬਾਅਦ ਵਿੱਚ ਜ਼ਿਆਦਾ ਟਾਈਮ ਲੈਂਦਾ ਹੈ ਸੁੱਕਣ ਤੇ। ਤੇ ਪਤਲਾ ਪਤਲਾ ਬਿਲਕੁਲ ਲਗਾਉਣਾ ਹੈ ਆਪਾਂ।
ਮੂੰਹ ਨਾ ਛੱਡਣਾ।
ਜੋ ਮੱਥੇ ਵਿੱਚ ਲਗਾਉਂਦੇ ਆਪਾਂ ਇਹ ਜ਼ਰੂਰ ਧਿਆਨ ਰੱਖਣਾ ਕਿ ਆਪਣੇ ਭਰਵੱਟੇ ਦੇ ਉੱਪਰ ਬਿਲਕੁਲ ਨਹੀਂ ਲੱਗਣਾ ਚਾਹੀਦਾ। ਹਾਂਜੀ, ਤੇ ਬੜੇ ਹੀ ਧਿਆਨ ਨਾਲ ਜਿਹੜਾ ਟਰਾਈ ਕਰਨਾ ਹੈ, ਕਿਉਂਕਿ ਬਾਅਦ ਵਿੱਚ ਲਾਹੁਣਾ ਜਿਹੜਾ ਮੁਸ਼ਕਲ ਹੋ ਜਾਂਦਾ ਹੈ। ਬਚਿਆ ਹੋਇਆ ਆਪਾਂ ਥੋੜਾ ਜਿਹਾ ਗਲੇ ਨੂੰ ਵੀ ਲਗਾ ਸਕਦੇ ਹਾਂ, ਦੇਖ ਸਕਦੇ ਹੋ ਤੁਸੀਂ।
ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਆ ਆਪਣੇ ਸਾਰੇ ਚਿਹਰੇ ਦੇ ਉੱਪਰ ਹੈ ਪਤਲਾ ਪਤਲਾ ਜਿਹੜਾ ਉਹ ਸਾਰੇ ਲੱਗ ਗਿਆ ਹੈ। ਹਾਂਜੀ, ਤੁਸੀਂ ਤੁਸੀਂ ਵੀ ਇਸੇ ਤਰ੍ਹਾਂ ਪਤਲਾ ਪਤਲਾ ਜਿਹੜਾ ਟਰਾਈ ਕਰਨਾ ਹੈ। ਤੇ ਦੇਖੋ, ਆਪਾਂ ਨੱਬੇ ਰੁਪਏ ਦੀ ਟਿਊਬ ਲਿਆਂਤੀ ਤੇ ਇਹਦੇ ਵਿੱਚ ਆਪਾਂ ਮਹੀਨੇ ਦੇ ਵਿੱਚ ਤਿੰਨ ਤਿੰਨ ਵਾਰ ਹੋ ਜਾਂਦਾ ਹੈ। ਹਾਂਜੀ, ਤੇ ਤਿੰਨ ਵਾਰ ਲਗਾ ਸਕਦੇ ਹਾਂ। ਤੇ ਜੇ ਆਪਾਂ ਪਾਰਲਰ ਤੇ ਜਾਂਦੇ ਹਾਂ, ਇਹੀ ਆਪਾਂ ਦੋ ਸੌ ਢਾਈ ਸੌ ਰੁਪਇਆ ਨਜਾਇਜ਼ ਜਿਹੜਾ ਖਰਚ ਕੇ ਆ ਸਕਦੇ ਹਾਂ। ਹਾਂਜੀ, ਆਪਾਂ ਨੂੰ ਇਸ ਤਰ੍ਹਾਂ ਘਰ ਦੇ ਵਿੱਚ ਜ਼ਰੂਰ ਟਰਾਈ ਕਰ ਲੈਣਾ ਚਾਹੀਦਾ, ਇਹ ਵਧੀਆ ਚੀਜ਼ ਹੈ। ਹਾਂਜੀ, ਕਿਉਂਕਿ ਜਿਹੜੀਆਂ ਹਾਊਸ ਵਾਈਫ ਲੇਡੀਜ਼ ਹੁੰਦੀਆਂ, ਉਹ ਬਾਹਰ ਨਹੀਂ ਪਾਰਲਰ 'ਤੇ ਜਾ ਸਕਦੀਆਂ। ਹਾਂਜੀ, ਤੇ ਆਪਾਂ ਘਰ ਦੇ ਵਿੱਚ ਹੀ ਇਹ ਕਰ ਸਕਦੇ ਹਾਂ। ਹਾਂਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਤੇ ਬੱਚੇ ਜਿਹੜੇ ਉਹ ਜਿਹੜੇ ਮੋਬਾਈਲ ਜ਼ਿਆਦਾ ਦੇਖਦੇ ਆ, ਜੋ ਬੱਚੇ ਫੋਨ ਦੇਖਤੇ ਹੈ ਉਨਕੋ ਮੈਂ ਖਾ ਜਾਊਂਗੀ। ਹਾਂਜੀ ਗਾਇਜ਼, ਹੁਣ ਆਪਣੇ ਚਿਹਰੇ ਦੇ ਉੱਪਰ ਸਾਰਾ ਲੱਗ ਗਿਆ ਹੈ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਦੇ ਲਈ ਸੁਕਾ ਰਹੇ ਹਾਂ। ਹਾਂਜੀ, ਪੰਦਰਾਂ ਮਿੰਟ ਆਪਾਂ ਬਿਲਕੁਲ ਨਾ ਹੱਸਣਾ ਹੈ ਤੇ ਨਾ ਹੀ ਦੂਜਾ ਮਾਰਾ ਅੱਖਾਂ ਜਿਹੜੀਆਂ ਉਹ ਕੋਈ ਵੀ ਚਮਕ ਚਮੁਕ ਨਹੀਂ ਕਰਨੀਆਂ, ਬਿਲਕੁਲ ਇਸੇ ਤਰ੍ਹਾਂ ਹੀ ਰਹਿਣਾ ਹੈ। ਹਾਂਜੀ, ਤੇ ਪੰਦਰਾਂ ਮਿੰਟ ਆਪਾਂ ਹੁਣ ਅਜੋ ਵੇਟ ਕਰਦੇ ਹਾਂ ਸੁਕਾਉਣ ਦੀ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਆਪਾਂ ਪੰਦਰਾਂ ਮਿੰਟ ਲਾਉਣਾ ਹੈ ਤੇ ਆਪਣੇ ਦਸ ਮਿੰਟ ਹੋ ਗਏ ਆ। ਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਮਾਸਕ ਆਪਣਾ ਬਿਲਕੁਲ ਸੁੱਕ ਗਿਆ ਹੈ ਤੇ ਹੁਣ ਆਪਾਂ ਲਾਉਣਾ ਇਹਨੂੰ। ਤੇ ਲਾਉਣ ਦਾ ਤੁਹਾਨੂੰ ਮੈਂ ਤਰੀਕਾ ਦੱਸਦੀ, ਲਾਉਣਾ ਕਿੱਦਾਂ ਹੈ ਆਪਾਂ ਇਹਨੂੰ। ਆਪਾਂ ਇੱਥੋਂ ਕੋਈ ਇੱਕ ਸਾਈਡ ਤੋਂ ਸ਼ੁਰੂ ਕਰਨਾ ਹੈ। ਹਾਂਜੀ, ਇੱਦਾਂ ਲਾਉਂਦੇ ਹੋਏ ਦੇਖ ਸਕਦੇ ਹੋ ਤੁਸੀਂ। ਥੋੜ੍ਹੀ ਜਿਹੀ ਆਪਾਂ ਸਕਿਨ ਜਿਹੜੀ ਢਿੱਲੀ ਕਰਾਂ ਕਰਕੇ ਢਿੱਲੀ ਕਰਨੀ ਹੈ। ਆ ਢਿੱਲੀ ਕਰਨ ਨਾਲ ਦੇਖੋ ਪਾੜ ਕੇ। ਹਾਂਜੀ।
ਮੰਮਾ ਜੀ, ਜਿੰਨਾ ਮੂੰਹ ਜ਼ਿਆਦਾ ਸੀ।
ਗਾਇਜ਼, ਤੇ ਆ ਆਪਣਾ ਬਿਲਕੁਲ ਸਾਰਾ ਜਿਹੜਾ ਲੱਥ ਰਿਹਾ ਹੈ। ਤੁਸੀਂ ਵੀ ਇਸ ਤਰ੍ਹਾਂ ਪੰਦਰਾਂ ਮਿੰਟ ਜਿਹੜਾ ਜ਼ਰੂਰ ਸੁਕਾਉਣਾ ਹੈ, ਕਿਉਂਕਿ ਜੇ ਚੰਗੀ ਤਰ੍ਹਾਂ ਆਪਾਂ ਸੁਕਾਇਆ ਹੋਏਗਾ ਤੇ ਤਾਂ ਹੀ ਆਪਣੀ ਜਿਹੜੀ ਸਕਿਨ ਹੈ ਥੱਲਿਓਂ ਸਾਫ਼ ਨਿਕਲੇਗੀ। ਹਾਂਜੀ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਆਪਣਾ ਮਾਸਕ ਜਿਹੜਾ ਉਹ ਸਾਰਾ ਲੱਥ ਗਿਆ ਪ੍ਰੋਪਰ, ਤੇ ਜਿਹੜਾ ਕੋਈ ਮਾੜਾ ਮੋਟਾ ਲੱਗਾ ਰਹਿ ਗਿਆ ਇਹ ਆਪਾਂ ਫੇਸ ਵਾਸ਼ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਨਾ, ਬਹੁਤ ਹੀ ਵਧੀਆ ਚੀਜ਼ ਹੈ ਤੇ ਸਕਿਨ ਨੂੰ ਥੋੜ੍ਹੀ ਜਿਹੀ ਠੰਡਕ ਜਿਹੜੀ ਉਹ ਮਹਿਸੂਸ ਹੁੰਦੀ ਹੈ, ਵਧੀਆ ਠੰਡਕ ਮਿਲਦੀ ਹੈ ਸਕਿਨ ਨੂੰ। ਹਾਂਜੀ, ਤੇ ਇੱਕ ਵਾਰ ਜ਼ਰੂਰ ਟਰਾਈ ਕਰਨਾ। ਓਕੇ ਬਾਏ ਟਾਟਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Okay bye tata.